ਲੱਖਾਂ ਦੇ ਲਾਮ ਲਸ਼ਕਰ ਨੂੰ ਖਤਮ ਕਰਕੇ ਆਇਆ ਅਬਦਾਲੀ ਜਦੋਂ ਯਮੁਨਾ ਪਾਰ ਕਰਕੇ ਪੰਜਾਬ ਵੱਲ ਨੂੰ ਵਧਦਾ ਤਾਂ ਉਸ ਨੂੰ ਵੀ ਉਹੀ ਡਰ ਹੁੰਦਾ ਜੋ ਪੰਜਾਬ ਵਿੱਚ ਲੰਘਣ ਵੇਲੇ ਨਾਦਰ ਸ਼ਾਹ ਨੂੰ ਹੁੰਦਾ ਸੀ। ਇਹ ਡਰ ਇਕੱਲੇ ਅਬਦਾਲੀ ਨੂੰ ਨਹੀਂ, ਸਗੋਂ ਅਬਦਾਲੀ ਦੇ ਲੜਾਕਿਆਂ ਨੂੰ ਵੀ ਸੀ। ਹਮਲਾਵਰ ਪੰਜਾਬ ਵਿੱਚੋਂ ਲੰਘ ਕੇ ਦਿੱਲੀ ਪਹੁੰਚ ਤਾਂ ਜਾਂਦੇ ਸੀ, ਪਰ ਜਦੋਂ ਪੰਜਾਬ ਵਿੱਚ ਲੰਘ ਕੇ ਵਾਪਸ ਮੁੜਨ ਲੱਗਦੇ ਤਾਂ ਉਹ ਚਾਹੇ ਨਾਦਰ ਹੋਵੇ ਚਾਹੇ ਅਹਿਮਦ ਸ਼ਾਹ ਅਬਦਾਲੀ, ਡਰ ਦੋਵਾਂ ਨੂੰ ਹੁੰਦਾ ਸੀ। ਯਮੁਨਾ ਪਾਰ ਤੋਂ ਚਾਹੇ ਕਿੰਨੇ ਹੀ ਲੱਖਾਂ ਕਰੋੜਾਂ ਨਾਲ ਲੜ ਕੇ ਆਏ ਹੋਣ, ਪਰ ਪੰਜਾਬ ਵਿੱਚ ਵਸਦੇ ਇੱਕ ਛੋਟੇ ਜਿਹੇ ਜਥੇ ਇਹਨਾਂ ਨੂੰ ਉਹ ਸਬਕ ਸਿਖਾਉਂਦੇ ਜੋ ਇਹ ਪੂਰੀ ਉਮਰ ਭਰ ਯਾਦ ਰੱਖਦੇ ਸੀ। ਅਬਦਾਲੀ ਨੇ ਤਾਂ ਇਸ ਤੋਂ ਪਹਿਲਾਂ ਸਿਰਫ ਨਾਦਰ ਦੀਆਂ ਗੱਲਾਂ ਹੀ ਸੁਣੀਆਂ ਸੀ, ਪਰ ਅੱਜ ਉਸ ਨੂੰ ਉਹੀ ਡਰ ਮਹਿਸੂਸ ਹੋ ਰਿਹਾ ਸੀ ਤੇ ਇਹ ਡਰ ਉਹਨਾਂ ਮਹਾਨ ਯੋਧਿਆਂ ਦਾ ਸੀ ਜਿਨ੍ਹਾਂ ਦਾ ਜਨਮ ਖੰਡੇ ਬਾਟੇ ਦੀ ਪਾਹੁਲ ਵਿੱਚੋਂ ਹੋਇਆ। ਪਹਿਲਾਂ ਅਬਦਾਲੀ ਨੇ ਯਮੁਨਾ ਪਾਰ ਕੀਤੀ ਤੇ ਫਿਰ ਘੱਗਰ ਪਾਰ ਕਰਦੇ ਹੋਏ ਸਤਲੁਜ ਕੋਲੇ ਪਹੁੰਚ ਗਿਆ। ਅਬਦਾਲੀ ਦੇ ਪੰਜਾਬ ਵਿੱਚ ਦਾਖਲ ਹੁੰਦਿਆਂ ਹੀ ਸੂਹੀਏ ਸਿੰਘਾਂ ਨੇ ਅਬਦਾਲੀ ਦੀ ਖਬਰ ਮਿਸਲਾਂ ਦੇ ਸਰਦਾਰਾਂ ਤੱਕ ਪਹੁੰਚਾ ਦਿੱਤੀ ਅਤੇ ਨਾਲ ਇਹ ਵੀ ਦੱਸਿਆ ਕਿ ਅਬਦਾਲੀ ਦੇ ਲਸ਼ਕਰ ਵਿੱਚ 22,000 ਬੀਬੀਆਂ ਤੇ ਬੱਚੇ ਸ਼ਾਮਲ ਨੇ, ਜਿਨ੍ਹਾਂ ਨੂੰ ਅਬਦਾਲੀ ਗੁਲਾਮ ਬਣਾ ਕੇ ਲਿਜਾ ਰਿਹਾ ਹੈ। ਤੇ ਸਿੰਘਾਂ ਦੇ ਨਾਲ ਨਾਲ ਕਈ ਕੁੜੀਆਂ ਦੇ ਪਰਿਵਾਰ ਵੀ ਅਕਾਲ ਬੁੰਗੇ ਵਿੱਚ ਆਏ ਸੀ। ਇੱਥੇ ਸੋਚਣ ਵਾਲੀ ਗੱਲ ਸੀ ਕਿ ਇੰਨੀ ਵੱਡੀ ਗਿਣਤੀ ਵਿੱਚ ਮਰਾਠੀ ਬੱਚੇ ਤੇ ਬੀਬੀਆਂ ਆਏ ਕਿੱਥੋਂ? ਇਹਦਾ ਸਭ ਤੋਂ ਵੱਡਾ ਕਾਰਨ ਰਿਹਾ ਕਿ ਮਰਾਠਿਆਂ ਨੂੰ ਆਪਣੇ ਆਪ ਤੇ ਇੰਨੀ ਦ੍ਰਿੜਤਾ ਸੀ ਕਿ ਉਹ ਮਿਲ ਕੇ ਅਬਦਾਲੀ ਨੂੰ ਹਰਾ ਲੈਣਗੇ, ਕਿਉਂਕਿ ਜਦੋਂ ਉਹ ਆਪਣੇ ਦੇਸ਼ ਤੋਂ ਚੱਲੇ ਸੀ ਤਾਂ ਰਾਹ ਵਿੱਚ ਆਉਂਦੇ ਆਉਂਦੇ ਇਹਨਾਂ ਨਾਲ ਗੁਜਰਾਤੀ, ਮੇਵਾੜੀ ਅਤੇ ਰਾਜਪੂਤ ਆ ਕੇ ਮਿਲਦੇ ਗਏ, ਜਿਨ੍ਹਾਂ ਨਾਲ ਇਹਨਾਂ ਦੀ ਫੌਜ ਦੀ ਗਿਣਤੀ ਹੋਰ ਮਜ਼ਬੂਤ ਹੁੰਦੀ ਗਈ। ਤੇ ਅੱਗੇ ਮਰਾਠੇ ਨੇ ਵੀ ਇਹੀ ਯੋਜਨਾ ਬਣਾਈ ਸੀ। ਆਪਣੀ ਇਹੀ ਯੋਜਨਾ ਤੇ ਇਹਨਾਂ ਨੂੰ ਸਭ ਤੋਂ ਜ਼ਿਆਦਾ ਦ੍ਰਿੜਤਾ ਸੀ ਅਤੇ ਇਸੇ ਵਿਸ਼ਵਾਸ ਦੇ ਚੱਲਦੇ ਇਹ ਆਪਣੇ ਪਰਿਵਾਰਾਂ ਨੂੰ ਵੀ ਆਪਣੇ ਨਾਲ ਲੈ ਆਏ ਅਤੇ ਸਾਰੇ ਪਰਿਵਾਰ ਜੰਗ ਜਿੱਤਣ ਤੋਂ ਬਾਅਦ ਤੀਰਥ ਸਥਾਨਾਂ ਦੀ ਤਿਆਰੀ ਵਿੱਚ ਸੀ। ਪਰ ਅੱਗੇ ਜਦੋਂ ਅਬਦਾਲੀ ਨਾਲ ਇਹਨਾਂ ਦਾ ਸਾਹਮਣਾ ਹੋਇਆ ਤਾਂ ਪੂਰੀ ਬਾਜ਼ੀ ਹੀ ਪਲਟ ਗਈ, ਜਿੱਥੋਂ ਫਿਰ ਅਬਦਾਲੀ ਨੇ ਇਹਨਾਂ ਬੱਚਿਆਂ ਤੇ ਬੀਬੀਆਂ ਨੂੰ ਕੈਦੀ ਬਣਾ ਕੇ ਆਪਣੇ ਨਾਲ ਲੈ ਗਿਆ। ਇੱਥੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਸੂਹੀਏ ਸਿੰਘਾਂ ਦੇ ਨਾਲ ਨਾਲ ਕਈ ਕੁੜੀਆਂ ਦੇ ਪਰਿਵਾਰ ਅਕਾਲ ਬੁੰਗੇ ਵਿੱਚ ਆਏ ਸੀ, ਜਿਨ੍ਹਾਂ ਨੇ ਬਾਬਾ ਚੜ੍ਹਤ ਸਿੰਘ ਜੀ ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਕੋਲ ਇਹ ਖਬਰ ਪਹੁੰਚਾਈ ਕਿ ਅਬਦਾਲੀ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਆਪਣੇ ਨਾਲ ਕੈਦੀ ਬਣਾ ਕੇ ਲੈ ਗਿਆ ਹੈ। ਇੰਨੀ ਗੱਲ ਸੁਣਦੇ ਹੀ ਮੁਖੀ ਮਿਸਲਾਂ ਦੇ ਸਰਦਾਰਾਂ ਨੇ ਫੈਸਲਾ ਕੀਤਾ ਕਿ ਅਸੀਂ ਹਿੰਦੁਸਤਾਨ ਦੀ ਇੱਜ਼ਤ ਕਾਬੁਲ, ਕੰਧਾਰ ਤੇ ਗਜ਼ਨੀ ਦੇ ਬਾਜ਼ਾਰਾਂ ਵਿੱਚ ਵਿਕਣ ਨਹੀਂ ਦੇਣੀ। ਤੇ ਉਸੇ ਸਮੇਂ ਇਹਨਾਂ ਸਿੰਘਾਂ ਨੇ ਤਰਕੀਬ ਲਾਈ ਕਿ ਸਭ ਤੋਂ ਪਹਿਲਾਂ ਤਾਂ ਇਹ ਪਤਾ ਕੀਤਾ ਜਾਵੇ ਕਿ ਅਬਦਾਲੀ ਦੇ ਲਸ਼ਕਰ ਵਿੱਚ ਬੀਬੀਆਂ ਨੂੰ ਕਿਹੜੇ ਪਾਸੇ ਰੱਖਿਆ ਗਿਆ, ਤਾਂ ਜੋ ਅਬਦਾਲੀ ਤੇ ਹਮਲਾ ਕਰਨ ਤੋਂ ਪਹਿਲਾਂ ਉਹਨਾਂ ਬੀਬੀਆਂ ਨੂੰ ਛੁਡਾ ਲਿਆ ਜਾਵੇ। ਇੱਥੇ ਦੋ ਜਥਿਆਂ ਨੂੰ ਅਬਦਾਲੀ ਦੇ ਲਸ਼ਕਰ ਵੱਲ ਭੇਜਿਆ ਗਿਆ। ਇੱਕ ਵਿੱਚ ਕੇਵਲ ਸੂਹੀਏ ਸਿੰਘ ਸੀ ਅਤੇ ਦੂਸਰਾ ਜਥਾ ਬੀਬੀਆਂ ਦਾ ਸੀ, ਜਿਸ ਦੀ ਅਗਵਾਈ ਕੀਤੀ ਬੀਬੀ ਅਮਰ ਕੌਰ ਨੇ। ਤੇ ਜਦੋਂ ਬੀਬੀਆਂ ਦੇ ਜਥੇ ਨੂੰ ਇਹ ਪਤਾ ਲੱਗ ਗਿਆ ਵੀ ਅਬਦਾਲੀ ਨੇ ਉਹਨਾਂ ਕੈਦੀ ਬਣਾਈਆਂ ਔਰਤਾਂ ਨੂੰ ਕਿੱਥੇ ਰੱਖਿਆ ਹੈ, ਤਾਂ ਅੱਗੇ ਉਹਨਾਂ ਨੇ ਜੈਕਾਰਾ ਛੱਡਿਆ। ਜੈਕਾਰਾ ਸੁਣਦੇ ਹੀ ਸਿੰਘਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਤੇ ਅੱਗੇ ਕੁਝ ਸਿੰਘਾਂ ਨੇ ਇਹ ਖਬਰ ਸਿੱਖ ਮਿਸਲਾਂ ਦੇ ਸਰਦਾਰਾਂ ਤੱਕ ਪਹੁੰਚਾ ਦਿੱਤੀ। ਤੇ ਇੱਥੇ ਐਂਟਰੀ ਹੁੰਦੀ ਹੈ ਉਸ ਮਹਾਨ ਯੋਧੇ ਦੀ, ਜਿਸ ਨੂੰ ਤੁਸੀਂ Bhai hathu Singh ਦੇ ਨਾਮ ਨਾਲ ਜਾਣਦੇ ਹੋ। ਹੁਣ ਇਹ ਗੱਲ ਸੋਚ ਕੇ ਵੇਖੋ ਕਿ ਉਸ ਇਕੱਲੇ ਸਿੰਘ ਦੇ ਮਨ ਵਿੱਚ ਇਹ ਆਇਆ ਕਿ ਉਹਨਾਂ ਗੁਲਾਮ ਬਣਾਈਆਂ ਔਰਤਾਂ ਨੂੰ ਤਾਂ ਬੀਬੀ ਅਮਰ ਕੌਰ ਦੇ ਜਥੇ ਨੇ ਛੁਡਾ ਹੀ ਲੈਣਾ, ਕਿਉਂ ਨਾ ਮੈਂ ਜਾ ਕੇ ਅਬਦਾਲੀ ਨੂੰ ਢਾਹ ਲਵਾਂ। ਇੱਥੇ Bhai hathu Singh ਨੂੰ ਵੀ ਚੰਗੀ ਤਰ੍ਹਾਂ ਪਤਾ ਸੀ ਕਿ ਇਹ ਉਹੀ ਅਬਦਾਲੀ ਹੈ ਜੋ ਪਾਣੀਪਤ ਦੇ ਮੈਦਾਨ ਵਿੱਚ ਲੱਖਾਂ ਦੇ ਸੱਥਰ ਵਿਛਾ ਕੇ ਆਇਆ, ਪਰ ਫਿਰ ਵੀ ਸਿੰਘ ਦਾ ਹੌਸਲਾ ਵੇਖੋ ਕਿ ਉਹ ਇਕੱਲਾ ਕਹਿ ਰਿਹਾ ਵੀ ਅਬਦਾਲੀ ਨੂੰ ਜਾ ਕੇ ਢਾਹ ਲਵਾਂ। ਜਿਵੇਂ ਮੈਂ ਇਹ ਸਾਖੀ ਤੁਹਾਨੂੰ ਸੁਣਾ ਰਿਹਾ, ਉਵੇਂ ਹੀ Bhai hathu Singh ਨੇ ਆਪਣੀ ਗੱਲ ਸਿੰਘਾਂ ਕੋਲ ਰੱਖੀ ਤੇ ਅੱਗੇ ਬਾਕੀ ਦੇ ਜਥੇ ਸਿੰਘਾਂ ਨੇ ਵੀ ਹਾਮੀ ਭਰ ਦਿੱਤੀ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਾ ਕੇ ਅਬਦਾਲੀ ਦੇ ਲਸ਼ਕਰ ਵਿੱਚੋਂ ਤੇ ਅਬਦਾਲੀ ਦੇ ਜਿੱਥੇ ਤੰਬੂ ਸੀ, ਸਭ ਤੋਂ ਪਹਿਲਾਂ ਉਹਨੂੰ ਲੱਭਿਆ। ਇੱਥੇ ਰਾਤ ਦੀ ਚੁੱਪ ਨੂੰ ਸਿੰਘਾਂ ਨੇ ਜੈਕਾਰੇ ਨਾਲ ਤੋੜਿਆ ਤੇ ਜਾ ਕੇ ਸਿੱਧਾ ਅਬਦਾਲੀ ਦੇ ਤੰਬੂ ਤੇ ਹਮਲਾ ਕਰ ਦਿੱਤਾ, ਜਿੱਥੇ ਬੈਠੇ ਅਬਦਾਲੀ ਦੇ ਬਾਡੀਗਾਰਡਾਂ ਨੇ ਸਿੰਘਾਂ ਨਾਲ ਮੁਕਾਬਲਾ ਕੀਤਾ। ਇੱਥੇ ਕਾਫੀ ਸਮਾਂ ਲੜਨ ਤੋਂ ਬਾਅਦ ਉਹਨਾਂ ਅਫਗਾਨਾਂ ਨੇ
ਸਿੰਘਾਂ ਨੂੰ ਫੜ ਕੇ ਅਬਦਾਲੀ ਅੱਗੇ ਪੇਸ਼ ਕੀਤਾ।
ਗ੍ਰਿਫਤਾਰ ਕਰਕੇ ਜਦੋਂ ਉਹਨੂੰ ਲਿਜਾਇਆ ਜਾਂਦਾ ਹੈ ਅਬਦਾਲੀ ਦੇ ਮੂਹਰੇ ਅਗਲੇ ਦਿਨ, ਉੱਥੇ ਫਿਰ ਜਦੋਂ ਉਹਨੂੰ ਦੱਸਦੇ ਆ, ਅਬਦਾਲੀ ਕਹਿੰਦਾ ਵੀ ਬੜਾ ਦਹਾੜ ਰਿਹਾ। ਉਹ ਕਹਿੰਦਾ ਵੀ ਦਹਾੜ ਤਾਂ ਸਾਡੀ ਇਹੋ ਜਿਹੀ ਹੋਈ ਹੈ ਵੀ ਸ਼ੇਰਾਂ ਨੂੰ ਮਤਲਬ ਘੁਰਨਿਆਂ 'ਚ ਵਾੜ ਦਿੰਦੀ ਹੈ। ਉਹ ਕਹਿੰਦਾ ਵੀ ਨਾਂ ਤੇਰਾ ਕੀ ਹੈ? ਕਹਿੰਦਾ ਨਾਂ ਮੇਰਾ ਹਾਠੂ ਸਿੰਘ। ਕਹਿੰਦਾ ਨਾਂ ਸਿੰਘ ਹੈ ਕਿ ਹੈ ਵੀ ਸਿੰਘ ਸੱਚੀ ਹੋਈ? ਉਹਦੇ ਮੂਹਰੇ Bhai Bhaag Singh ਆ ਜਾਂਦਾ। ਉਹ ਕਹਿੰਦਾ ਵੀ ਸਿੰਘ ਹੈ ਕਿ ਨਹੀਂ ਇਹ ਤੈਨੂੰ ਦੱਸ ਦਿੰਦੇ ਆ ਅਸੀਂ। ਉਹ ਕਿਤੇ ਉੱਥੇ ਉਹਨਾਂ ਨੇ ਜੰਗਲ 'ਚੋਂ ਦੋ ਸ਼ੇਰ ਫੜ ਕੇ ਲਿਆਂਦੇ ਹੁੰਦੇ ਆ, Bhai Bhaag Singh ਦੋਵਾਂ ਸ਼ੇਰਾਂ ਨਾਲ ਲੜਦਾ।
ਇੱਥੇ ਸਿੰਘ ਨੇ ਬਾਘ ਨੱਥੇ ਨਾਲ ਐਸੇ ਵਾਰ ਕੀਤੇ ਕਿ ਸ਼ੇਰ ਦਾ ਜਬਾੜਾ ਚੀਰ ਕੇ ਰੱਖ ਦਿੱਤਾ। ਤੇ ਜਦੋਂ Bhai Bhaag Singh ਦੂਜੇ ਸ਼ੇਰ ਵੱਲ ਨੂੰ ਵਧਿਆ, ਸਾਖੀ ਵਿੱਚ ਲਿਖਿਆ ਮਿਲਦਾ ਕਿ ਅੱਗੇ ਸ਼ੇਰ ਨੇ ਦੇ ਕਤੂਰੇ ਵਰਗੀ ਆਵਾਜ਼ ਕੱਢੀ, ਜਿਸ ਨੂੰ ਸੁਣ ਕੇ ਅਬਦਾਲੀ ਦੇ ਨਾਲ ਬੈਠੇ ਸਰਦਾਰ ਹੱਸੇ ਕਿ ਇੱਕ ਜੰਗਲ ਦਾ ਸ਼ੇਰ ਸਿੰਘ ਦੇ ਮੂਹਰੇ ਮੂਹਰੇ ਕਿਵੇਂ ਭੱਜ ਰਿਹਾ। ਸਿੰਘ ਨੇ ਉਸੇ ਬਾਘ ਨੱਥੇ ਨਾਲ ਉਸ ਸ਼ੇਰ ਨੂੰ ਵੀ ਪਾਰ ਬੁਲਾ ਦਿੱਤਾ। ਇੱਥੇ ਫੇਰ ਵਾਰੀ ਆਉਂਦੀ ਹੈ Bhai hathu Singh ਦੀ, ਨੂੰ ਕੇਵਲ ਇੱਕ ਤਲਵਾਰ ਦੇ ਕੇ ਇੱਕ ਜੰਗਲੀ ਹਾਥੀ ਨਾਲ ਲੜਾਇਆ ਗਿਆ। ਇੱਥੇ ਸਿੰਘ ਨੇ ਐਸੇ ਜ਼ੋਰ ਵਿਖਾਏ ਕਿ ਉਸ ਹਾਥੀ ਨੂੰ ਪਲਾਂ ਵਿੱਚ ਹੀ ਢੇਰ ਕਰਤਾ। ਅੱਗੇ ਅਬਦਾਲੀ ਇਹਨਾਂ ਸਿੰਘਾਂ ਦੀ ਬਹਾਦਰੀ ਤੋਂ ਇੰਨਾ ਜ਼ਿਆਦਾ ਖੁਸ਼ ਹੋਇਆ, ਇਹਨਾਂ ਨੂੰ ਛੱਡਣ ਲਈ ਹੁਕਮ ਦੇ ਦਿੰਦਾ। ਇੱਥੇ Bhai hathu Singh ਜੀ ਦੇ ਮਨ ਵਿੱਚ ਆਇਆ ਕਿ ਜਿਹੜਾ ਕੰਮ ਕਰਨ ਲਈ ਆਏ ਸੀ ਤਾਂ ਕਰਕੇ ਜਾਵਾਂਗੇ। ਸਿੰਘ ਨੇ ਮੁਗਲ ਸਿਪਾਹੀ ਤੋਂ ਨੇਜਾ ਖੋਹ ਕੇ ਅਬਦਾਲੀ ਵੱਲ ਵਗਾ ਕੇ ਮਾਰਿਆ। ਅੱਗੇ ਮੁਗਲ ਸਰਦਾਰ ਨੇ ਅਬਦਾਲੀ ਦਾ ਬਚਾਅ ਕਰਦੇ ਹੋਏ ਮੂਹਰੇ ਕਿਸੇ ਸਿਪਾਹੀ ਨੂੰ ਕਰ ਦਿੱਤਾ। ਜੇਕਰ ਅਜਿਹਾ ਨਾ ਹੁੰਦਾ ਤਾਂ ਨੇਜਾ ਸਿੱਧਾ ਜਾ ਕੇ ਅਬਦਾਲੀ ਦੇ ਆਰ ਪਾਰ ਹੋ ਜਾਂਦਾ। ਅਤੇ ਅੱਗੇ ਗੁੱਸੇ ਵਿੱਚ ਆਇਆ ਅਬਦਾਲੀ ਇਹਨਾਂ ਸਿੰਘਾਂ ਨੂੰ ਸ਼ਹੀਦ ਕਰਵਾ ਦਿੰਦਾ। ਪਰ ਇਹਨਾਂ ਸਿੰਘਾਂ ਨੂੰ ਸ਼ਹੀਦ ਕਰਵਾਉਣ ਤੋਂ ਬਾਅਦ ਵੀ ਅਬਦਾਲੀ ਦੇ ਮਨ ਤੇ ਇਹਨਾਂ ਸਿੰਘਾਂ ਦੇ ਵਰਤਾਰੇ ਦਾ ਇੰਨਾ ਡੂੰਘਾ ਅਸਰ ਹੋਇਆ ਕਿ ਉਹ ਇਸ ਨੂੰ ਆਪਣੀ ਹਾਰ ਮੰਨਦਾ, ਜਿਸ ਤੋਂ ਬਾਅਦ ਉਹ ਆਪਣੇ ਦੇਸ਼ ਪਹੁੰਚ ਕੇ ਜਿਹਾਦ ਦਾ ਨਾਅਰਾ ਦੇ ਕੇ ਇੱਕ ਵੱਡੀ ਫੌਜ ਇਕੱਠੀ ਕਰਦਾ। ਤੇ ਹੁਣ ਅਬਦਾਲੀ ਕਿਸੇ ਨਾ ਕਿਸੇ ਮੌਕੇ ਦੀ ਭਾਲ ਵਿੱਚ ਬੈਠਾ ਸੀ ਕਿ ਕਿਸੇ ਤਰੀਕੇ ਇਹਨਾਂ ਤੇ ਇੱਕੋ ਲਖਤ ਹਮਲਾ ਕਰਕੇ ਇਹਨਾਂ ਸਿੰਘਾਂ ਨੂੰ ਖਤਮ ਕਰ ਦਈਏ। ਇੱਥੇ ਰਾਤ ਪੈਣ ਕਾਰਨ ਸਿੰਘ ਕੁੱਪ ਨਾਮੀ ਪਿੰਡ ਵਿੱਚ ਰੁਕੇ ਆਰਾਮ ਕਰਨ ਲੱਗ ਪਏ। ਤੇ ਜਦੋਂ ਅਬਦਾਲੀ ਨੂੰ ਪਤਾ ਲੱਗਿਆ ਕਿ ਸਿੰਘ ਇਸ ਪਿੰਡ ਵਿੱਚ ਆਰਾਮ ਕਰ ਰਹੇ ਨੇ, ਤਾਂ ਉਸਨੇ ਬਿਨਾਂ ਸਮਾਂ ਗਵਾਏ ਸਿੰਘਾਂ ਵੱਲ ਕੂਚ ਕਰ ਦਿੱਤੀ। ਅਹਿਮਦ ਸ਼ਾਹ ਅਬਦਾਲੀ ਸਿੰਘਾਂ ਦੇ ਅੰਦਾਜ਼ੇ ਤੋਂ ਪਹਿਲਾਂ ਹੀ ਇਹਨਾਂ ਦੇ ਕਰੀਬ ਪਹੁੰਚ ਗਿਆ ਅਤੇ ਜਦੋਂ ਇੱਕ ਸਿੰਘ ਨੇ ਅਬਦਾਲੀ ਨੂੰ ਦੂਰੋਂ ਆਪਣੇ ਵੱਲ ਆਉਂਦਾ ਵੇਖਿਆ ਤਾਂ ਉਸਨੇ ਨਗਾਰਾ ਵਜਾ ਦਿੱਤਾ। ਨਗਾਰੇ ਦੀ ਗੂੰਜ ਨਾਲ ਸਿੰਘ ਤਿਆਰ ਬਰ ਤਿਆਰ ਹੋ ਗਏ ਅਤੇ ਵਹੀਰ ਨੂੰ ਇੱਕ ਕਿਲ੍ਹੇਨੁਮਾ ਸ਼ੇਪ ਦੇ ਦਿੱਤੀ, ਜਿਸ ਦੇ ਸੱਜੇ ਤੇ ਖੱਬੇ ਪਾਸੇ ਲੜਾਕੇ ਸਿੰਘ ਮੌਜੂਦ ਸੀ ਅਤੇ ਵਿਚਕਾਰ ਪਰਿਵਾਰਾਂ ਨੂੰ ਰੱਖਿਆ ਗਿਆ। ਇੱਥੇ ਇਹਨਾਂ ਸਿੰਘਾਂ ਦਾ ਸਾਹਮਣਾ ਹੋਇਆ ਅਬਦਾਲੀ ਦੀ ਫੌਜ ਨਾਲ। ਇਸ ਤੋਂ ਬਾਅਦ ਸ਼ੁਰੂਆਤ ਹੋਈ ਇੱਕ ਭਿਆਨਕ ਜੰਗ ਦੀ, ਜਿਸ ਨੂੰ ਇਤਿਹਾਸ ਵਿੱਚ ਨਾਮ ਦਿੱਤਾ ਗਿਆ ਵੱਡਾ ਘੱਲੂਘਾਰਾ। ਇਤਿਹਾਸਕ ਸਰੋਤਾਂ ਮੁਤਾਬਕ ਇਸ ਵਹੀਰ ਵਿੱਚ ਤਕਰੀਬਨ ਅੱਧੇ ਪੰਥ ਦੀ ਸ਼ਹੀਦੀ ਹੋਈ। ਇਸ ਨੂੰ ਅੰਕੜਿਆਂ ਵਿੱਚ ਦੇਖੀਏ ਤਾਂ ਇਸ ਵੱਡੇ ਘੱਲੂਘਾਰੇ ਵਿੱਚ ਤਕਰੀਬਨ 50 ਤੋਂ 40 ਹਜ਼ਾਰ ਸਿੰਘ ਸ਼ਹੀਦ ਹੋਏ। ਦਾ ਵੱਡਾ ਕਾਰਨ ਇਹ ਰਿਹਾ ਕਿ ਇਸ ਵਹੀਰ ਵਿੱਚ ਲੜਨ ਵਾਲੇ ਸਿੰਘਾਂ ਦੀ ਗਿਣਤੀ ਤਕਰੀਬਨ 15 ਤੋਂ 20 ਹਜ਼ਾਰ ਸੀ ਅਤੇ ਅਬਦਾਲੀ ਦੀ ਮਿਲੀ ਜੁਲੀ ਫੌਜਾਂ ਦੀ ਗਿਣਤੀ ਤਕਰੀਬਨ 2.5 ਤੋਂ 3 ਲੱਖ ਸੀ। ਇਸ ਦੌਰਾਨ ਸਿੰਘਾਂ ਨੇ ਇਸ ਜੰਗ ਨੂੰ ਚੱਲਦੇ ਚੱਲਦੇ ਲੜਿਆ, ਜਿਸ ਦੌਰਾਨ ਸਿੰਘਾਂ ਨੇ 14 ਮੀਲ ਤੱਕ ਦਾ ਫਾਸਲਾ ਤੈਅ ਕੀਤਾ। ਤੇ ਜੇ ਜੰਗ ਦੇ ਹਾਲਾਤਾਂ ਨੂੰ ਵੇਖੀਏ ਤਾਂ ਸਿੰਘ ਚਾਰੇ ਪਾਸੇ ਘਿਰੇ ਹੋਏ ਸੀ। ਇੱਥੇ ਜੈਨ ਖਾਨ ਅਤੇ ਸ਼ਾਹ ਵਲੀ ਖਾਨ ਸਿੰਘਾਂ ਨੂੰ ਅਗਲੇ ਪਾਸੇ ਰੋਕਦਾ ਹੋਇਆ ਉਹਨਾਂ ਤੇ ਹਮਲੇ ਕਰ ਰਿਹਾ ਸੀ ਅਤੇ ਵਹੀਰ ਦੇ ਪਿਛਲੇ ਪਾਸੇ ਅਬਦਾਲੀ ਸਿੱਖ ਪਰਿਵਾਰਾਂ ਤੇ ਹਮਲੇ ਕਰ ਰਿਹਾ ਸੀ। ਅਤੇ ਇਹੀ ਉਹ ਜੰਗ ਸੀ ਜਿਸ ਵਿੱਚ ਪੰਥ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਇਸ ਜੰਗ ਵਿੱਚ ਤਕਰੀਬਨ ਪੂਰਾ ਪੰਥ ਸ਼ਾਮਲ ਹੋਣ ਕਾਰਨ ਉਹਨਾਂ ਨੇ ਆਪਣੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਸ ਬੀੜ ਨੂੰ ਰੱਖਿਆ, ਜਿਸ ਬੀੜ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਣੀ ਸਿੰਘ ਜੀ ਦੀ ਸਹਾਇਤਾ ਨਾਲ ਤਲਵੰਡੀ ਸਾਬੋ ਵਿਖੇ ਲਿਖਵਾਇਆ ਸੀ ਅਤੇ ਹੁਣ ਇਸ ਵੱਡੇ ਘੱਲੂਘਾਰੇ ਵਿੱਚ ਇਹ ਬੀੜ 14 ਮੀਲ ਦੇ ਫਾਸਲੇ ਦੀ ਜੰਗ ਵਿੱਚ ਸਿੰਘਾਂ ਕੋਲੋਂ ਗੁਆਚ ਗਈ। ਇੱਥੇ ਸਿੰਘਾਂ ਨੇ ਅਬਦਾਲੀ ਦੀਆਂ ਫੌਜਾਂ ਦਾ ਡਟ ਕੇ ਸਾਹਮਣਾ ਕਰਦੇ ਹੋਏ ਅਫਗਾਨਾਂ ਦੇ ਘੇਰੇ ਨੂੰ ਤੋੜ ਕੇ ਸਿੰਘ ਬਾਹਰ ਨਿਕਲ ਗਏ, ਜਿਸ ਤੋਂ ਬਾਅਦ ਇਹਨਾਂ ਅਫਗਾਨ ਸਿਪਾਹੀਆਂ ਨੇ ਕੁਝ ਸਮਾਂ ਪਿੱਛਾ ਕੀਤਾ ਅਤੇ ਥੱਕ ਟੁੱਟ ਕੇ ਇਹ ਅਫਗਾਨ ਸਿਪਾਹੀ ਵਾਪਸ ਚਲੇ ਗਏ। ਇੰਨੇ ਵੱਡੇ ਪੱਧਰ ਤੇ ਕੱਟਮਾਰ ਕਰਨ ਤੋਂ ਬਾਅਦ ਵੀ ਅਬਦਾਲੀ ਇੱਥੇ ਨਹੀਂ ਰੁਕਦਾ, ਕਿਉਂਕਿ ਕਿਸੇ ਮੁਗਲ ਨੇ ਅਬਦਾਲੀ ਨੂੰ ਦੱਸਿਆ ਕਿ ਇਹਨਾਂ ਸਿੰਘਾਂ ਨੂੰ ਕਿੰਨੇ ਮਰਜ਼ੀ ਵਾਰ ਮਾਰ ਦੋ, ਜਦੋਂ ਵੀ ਆਪਣੇ ਧਾਰਮਿਕ ਸਥਾਨ ਤੇ ਜਾਂਦੇ ਨੇ ਤਾਂ ਉੱਥੋਂ ਦੁਬਾਰੇ ਚੜ੍ਹਦੀ ਕਲਾ ਵਿੱਚ ਵਾਪਸ ਆਉਂਦੇ ਨੇ ਤੇ ਸਾਡੇ ਨਾਲ ਟੱਕਰ ਲੈਂਦੇ ਨੇ। ਜਦ ਅਬਦਾਲੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਅਬਦਾਲੀ ਨੇ ਬਿਨਾਂ ਦੇਰੀ ਕੀਤੇ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਹਮਲਾ ਕਰ ਦਿੱਤਾ, ਜਿੱਥੇ ਮੌਜੂਦ ਸਿੱਖਾਂ ਦੀ ਭਗਤੀ ਅਤੇ ਸ਼ਕਤੀ ਦੇ ਦੋ ਪ੍ਰਤੀਕ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਅਬਦਾਲੀ ਨੇ ਤੋਪਾਂ ਨਾਲ ਬੀੜ ਕੇ ਢਾਹ ਦਿੱਤਾ। ਸਿੱਖਾਂ ਨੂੰ ਮੁਕਾਉਣ ਦੇ ਜਨੂੰਨ ਵਿੱਚ ਉਸਨੇ ਇੰਨੀਆਂ ਵੱਡੀਆਂ ਗਲਤੀ ਕੀਤੀਆਂ ਜਿਸ ਦਾ ਕੋਈ ਹਿਸਾਬ ਕਿਤਾਬ ਨਹੀਂ ਸੀ। ਪਰ ਇਹਨਾਂ ਸਾਰੀਆਂ ਹਰਕਤਾਂ ਕਰਨ ਤੋਂ ਬਾਅਦ ਉਸ ਨੂੰ ਸਿੰਘਾਂ ਦਾ ਡਰ ਸਤਾਉਣ ਲੱਗ ਗਿਆ ਸੀ, ਜਿਸ ਤੋਂ ਬਾਅਦ ਉਸਨੇ ਕਈ ਵਾਰ ਪੰਥ ਨੂੰ ਚਿੱਠੀਆਂ ਭੇਜ ਕੇ ਸੰਧੀ ਕਰਨ ਲਈ ਕਿਹਾ। ਪਰ ਅੱਗੇ ਜਦੋਂ ਇਹ ਚਿੱਠੀਆਂ Sardar jassa Singh Ahluwalia ਜੀ ਤੱਕ ਪਹੁੰਚੀਆਂ ਤਾਂ ਉਹਨਾਂ ਨੇ ਅੱਗੇ ਜਵਾਬ ਦਿੱਤਾ ਕਿ ਮਲਬੇ ਦੇ ਢੇਰਾਂ ਤੇ ਖੜ੍ਹ ਕੇ ਸਮਝੌਤੇ ਨਹੀਂ ਕੀਤੇ ਜਾਂਦੇ, ਅਸੀਂ ਹੁਣ ਤੈਨੂੰ ਸੱਜਰੇ ਸ਼ਰੀਕ ਬਣ ਕੇ ਟੱਕਰਾਂਗੇ। ਇੱਥੇ ਇਹਨਾਂ ਸਿੰਘਾਂ ਨੂੰ ਕੇਵਲ ਪੰਥ ਦੀ ਅੱਧੀ ਸ਼ਹੀਦੀ ਦਾ ਹੀ ਪਤਾ ਸੀ, ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਕਿ ਅਬਦਾਲੀ ਨੇ ਸਾਡੇ ਪਵਿੱਤਰ ਸਥਾਨ ਨੂੰ ਤੋਪਾਂ ਨਾਲ ਬੀੜ ਕੇ ਢਾਹ ਦਿੱਤਾ ਹੈ। ਜਦ ਸਿੰਘਾਂ ਨੇ ਉਸ ਦੀ ਸੰਧੀ ਨੂੰ ਠੁਕਰਾ ਦਿੱਤਾ ਤਾਂ ਉਸਨੇ ਦੁਬਾਰਾ ਸਿੰਘਾਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ, ਪਰ ਹਰੇਕ ਵਾਰੀ ਸਿੰਘ ਅਬਦਾਲੀ ਦੀਆਂ ਭੇਜੀਆਂ ਫੌਜਾਂ ਨੂੰ ਹਰਾ ਦਿੰਦੇ ਨੇ। ਫੇਰ ਸਮਾਂ ਆਉਂਦਾ 17 ਅਕਤੂਬਰ 1762 ਈਸਵੀ ਦਾ, ਜਦੋਂ ਸਿੰਘ ਵੱਡੀ ਗਿਣਤੀ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਦੀਵਾਲੀ ਮਨਾਉਣ ਲਈ ਇਕੱਠੇ ਹੁੰਦੇ ਨੇ ਤੇ ਜਦੋਂ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਇਸ ਹਾਲਤ ਨੂੰ ਵੇਖਿਆ ਤਾਂ ਉਸ ਸਮੇਂ ਸਾਰੇ ਮਿਸਲਾਂ ਦੇ ਸਰਦਾਰ ਇਕੱਠੇ ਹੋ ਕੇ ਫੈਸਲਾ ਕਰਦੇ ਨੇ। 16 ਅਕਤੂਬਰ ਦੀ ਰਾਤ ਨੂੰ ਹੀ ਸਿੰਘਾਂ ਨੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਜਦੋਂ 17 ਅਕਤੂਬਰ ਦੀ ਸਵੇਰ ਹੋਈ ਤਾਂ ਦੋਵੇਂ ਫੌਜਾਂ ਹੀ ਆਹਮੋ ਸਾਹਮਣੇ ਹੋ ਗਈਆਂ, ਕਿਉਂਕਿ ਉਧਰੋਂ ਜਦੋਂ ਅਬਦਾਲੀ ਨੂੰ ਪਤਾ ਲੱਗਿਆ ਕਿ ਸਿੱਖ 60,000 ਦੀ ਵੱਡੀ ਗਿਣਤੀ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਦੀਵਾਲੀ ਮਨਾਉਣ ਲਈ ਪਹੁੰਚੇ ਨੇ ਤਾਂ ਉਸ ਨੂੰ ਲੱਗਿਆ ਕਿ ਉਹ ਵੱਡੇ ਘੱਲੂਘਾਰੇ ਵਾਂਗੂ ਦੂਜੀ ਵਾਰ ਸਿੰਘਾਂ ਤੇ ਹਮਲਾ ਕਰਕੇ ਇਹਨਾਂ ਦਾ ਨਾਮੋ ਨਿਸ਼ਾਨ ਖਤਮ ਕਰ ਦਊਗਾ। ਪਰ ਅਬਦਾਲੀ ਦਾ ਇਹ ਵਹਿਮ ਛੇਤੀ ਹੀ ਟੁੱਟਣ ਵਾਲਾ ਸੀ। ਅੰਮ੍ਰਿਤ ਵੇਲੇ ਇੱਕ ਪਾਸੇ ਅਬਦਾਲੀ ਦੀਆਂ ਫੌਜਾਂ ਖੜੀਆਂ ਸੀ ਅਤੇ ਦੂਜੇ ਪਾਸੇ ਸਿੰਘ ਜੰਗ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਸੀ। ਇੰਨੇ ਨੂੰ ਇੱਕ ਸਿੰਘ ਦੇ ਸ਼ਬਦ ਗਾਉਣ ਦੀ ਆਵਾਜ਼ ਆਈ।
ਆਵਾਜ਼ ਆਈ ਹੈ, ਕਹਿੰਦੇ ਧੰਨ ਧੰਨ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਗੁਰੂ ਰਾਮਦਾਸ ਜੀ ਬਲ ਬਖਸ਼ਿਓ। ਇਹ ਕਹਿ ਕੇ ਇੱਕ ਸਿੰਘ ਨੇ ਘੋੜਾ ਭਜਾਇਆ ਤੇ ਇੱਕ ਸ਼ਬਦ ਦੀ ਆਵਾਜ਼ ਆਈ, ਨੀਕੀ ਕੀਰੀ ਮੈਂ ਕਲ ਰੱਖੈ, ਭਸਮ ਕਰੈ ਲਸ਼ਕਰ ਕੋਟ ਲੱਖ ਹੈ। ਲੱਖਾਂ ਕਰੋੜਾਂ ਦਾ ਲਸ਼ਕਰ ਭਸਮ ਹੋ ਜਾਊਗਾ ਮਹਾਰਾਜ ਜੇ ਤੁਸੀਂ ਇੱਕ ਕੀੜੀ ਦੇ ਸਿਰ ਤੇ ਵੀ ਹੱਥ ਰੱਖ ਦਿਓਗੇ। ਉਹ ਤੁਰਿਆ ਘੋੜਾ ਭਜਾਉਂਦਾ, ਉਹ ਇਹ ਸ਼ਬਦ ਜਪਦਾ ਸੀ, ਪਹੁੰਚਿਆ ਉੱਥੇ ਅਬਦਾਲੀ ਦੇ ਸਾਹਮਣੇ। ਅਬਦਾਲੀ ਨੇ ਕਿਹਾ ਵੀ, ਕਹਿੰਦਾ ਰੋਕੋ ਇਹਨੂੰ। ਡਰ ਗਿਆ ਉਹ ਵੀ ਵੇਖ ਕੇ ਵੀ ਇਹ ਕਿੱਧਰ ਨੂੰ ਆ ਰਿਹਾ। ਉਹਦੇ ਮੂਹਰੇ ਜਿਹੜੀ ਕਤਾਰ ਸੀ, 7-8 ਕਤਾਰਾਂ ਵਾਲੇ ਘੋੜਸਵਾਰ ਖੜੇ ਸੀ, ਉਹ ਡਰ ਗਿਆ, ਇਹਨੂੰ ਵੀ ਰੋਕੋ ਕਿਸੇ ਤਰੀਕੇ।
ਉਹਨੇ ਸਿੰਘ ਨੇ ਉਹਨੂੰ ਕਿਹਾ ਵੀ ਜਿਹੜੇ ਸਰੋਵਰ ਚੋਂ ਕਹਿੰਦਾ ਅਕਾਲ ਪੁਰਖ ਆਪ ਗਾਰ ਕੱਢਦਾ ਨਾ ਆ ਕੇ, ਉਹ ਸਰੋਵਰ ਪੂਰ ਕੇ ਆਇਆ ਤੂੰ, ਤੈਨੂੰ ਛੱਡੂਗਾ ਨਹੀਂ ਮੈਂ।
ਇੱਥੇ ਸਿੰਘ ਨੇ ਬੜੀ ਹੀ ਫੁਰਤੀ ਨਾਲ ਘੋੜਾ ਅਬਦਾਲੀ ਦੀ ਫੌਜ ਵੱਲ ਭਜਾਇਆ। ਅਬਦਾਲੀ ਜਿੱਥੇ ਖੜ੍ਹਾ ਸੀ ਉਸ ਤੋਂ ਅੱਗੇ ਕਿੰਨੇ ਹੀ ਘੋੜਸਵਾਰਾਂ ਦੀਆਂ ਫੌਜਾਂ ਉਹਨੂੰ ਸੁਰੱਖਿਅਤ ਕਰਨ ਲਈ ਖੜ੍ਹੀਆਂ ਸੀ। ਪਰ ਅਬਦਾਲੀ ਨੇ ਜਦੋਂ ਸਿੰਘ ਨੂੰ ਆਪਣੇ ਵੱਲ ਆਉਂਦਾ ਵੇਖਿਆ ਤਾਂ ਉਸ ਨੇ ਡਰਦਿਆਂ ਡਰਦਿਆਂ ਕਿਹਾ ਕਿ ਸਿੰਘ ਨੂੰ ਕਿਸੇ ਤਰ੍ਹਾਂ ਰੋਕੋ। ਸਿੰਘ ਨੇ ਕਮੰਦ ਕੋਰੜਾ ਕੱਢਿਆ ਤੇ ਮੂਹਰੇ ਆਉਂਦੀ ਅਬਦਾਲੀ ਦੀਆਂ ਫੌਜਾਂ ਦੇ ਸਿਰ ਭੰਨਣ ਲੱਗ ਪਿਆ ਤੇ ਇਕੱਲੇ ਸਿੰਘ ਨੇ ਪੂਰੀ ਅਫਗਾਨ ਫੌਜ ਵਿੱਚ ਤਰਥੱਲੀ ਮਚਾ ਦਿੱਤੀ। ਕਮੰਦ ਕੋਰੜਾ ਐਸਾ ਸ਼ਸਤਰ ਸੀ ਜੋ ਸਾਹਮਣੇ ਆਉਂਦੇ ਵੈਰੀ ਦਾ ਸਿਰ ਮਤੀਰਿਆਂ ਵਾਂਗੂ ਭੰਨ ਦਿੰਦਾ ਤੇ ਅਜਿਹਾ ਸ਼ਸਤਰ ਅਬਦਾਲੀ ਨੇ ਵੀ ਪਹਿਲੀ ਵਾਰ ਵੇਖਿਆ ਸੀ। ਡਰਦਾ ਹੋਇਆ ਅਬਦਾਲੀ ਆਪਣੇ ਮੁਗਲ ਸਰਦਾਰ ਨੂੰ ਆਖਦਾ ਕਿ ਕਿਸੇ ਤਰੀਕੇ ਸਿੰਘ ਦੇ ਹੱਥੋਂ ਇਸ ਸ਼ਸਤਰ ਨੂੰ ਛੁਡਾਓ, ਨਹੀਂ ਤਾਂ ਇਹ ਇਕੱਲਾ ਸਿੰਘ ਆਪਣੀ ਫੌਜ ਨੂੰ ਤਬਾਹ ਕਰ ਦਊਗਾ। ਇਸ ਤੋਂ ਬਾਅਦ ਮੁਗਲ ਅਤੇ ਅਫਗਾਨ ਸਿਪਾਹੀਆਂ ਨੇ ਇਕੱਠੇ ਹੋ ਕੇ ਇਸ ਸਿੰਘ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਅਤੇ ਜਿਸ ਨਾਲ ਸਿੰਘ ਦੇ ਹੱਥੋਂ ਸ਼ਸਤਰ ਡਿੱਗ ਪਿਆ। ਸਿੰਘ ਦੇ ਹੱਥੋਂ ਇਹ ਸ਼ਸਤਰ ਡਿੱਗਣ ਤੋਂ ਬਾਅਦ ਸਿੰਘ ਨੇ ਕਟਾਰਾਂ ਅਤੇ ਨੇਜੇ ਨਾਲ ਅਫਗਾਨ ਸਿਪਾਹੀਆਂ ਦਾ ਡਟ ਕੇ ਮੁਕਾਬਲਾ ਕੀਤਾ। ਇਸ ਤੋਂ ਬਾਅਦ ਸਿੰਘ ਨੇ ਘੋੜਾ ਪਿਛਾਂਹ ਨੂੰ ਮੋੜਿਆ ਅਤੇ ਦੁੱਗਣੀ ਫੁਰਤੀ ਨਾਲ ਅਬਦਾਲੀ ਦੀਆਂ ਫੌਜਾਂ ਤੋਂ ਦੂਰ ਜਾ ਖਲੋਇਆ। ਸਿੰਘ ਨੂੰ ਪਿਛਾਂਹ ਨੂੰ ਭੱਜਦਾ ਵੇਖ ਅਬਦਾਲੀ ਇੱਕ ਵਾਰ ਤਾਂ ਖੁਸ਼ ਹੋਇਆ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਇਸ ਨੂੰ ਜੇ ਨਾ ਰੋਕਿਆ ਗਿਆ ਤਾਂ ਇਹ ਮੇਰੀ ਪੂਰੀ ਫੌਜ ਨੂੰ ਖਤਮ ਕਰ ਦਊਗਾ। ਇੱਥੇ ਅਬਦਾਲੀ ਥੋੜ੍ਹਾ ਸਮਾਂ ਖੁਸ਼ ਹੁੰਦਾ, ਪਰ ਅਬਦਾਲੀ ਦੀ ਇਹ ਖੁਸ਼ੀ ਜਲਦ ਹੀ ਡਰ ਵਿੱਚ ਬਦਲਣ ਵਾਲੀ ਸੀ। ਇਸ ਤੋਂ ਬਾਅਦ ਸਿੰਘ ਨੇ ਘੋੜੇ ਨੂੰ ਅੱਡੀ ਲਾਈ ਅਤੇ ਪੂਰੀ ਤੇਜ਼ੀ ਨਾਲ ਅਬਦਾਲੀ ਵੱਲ ਨੂੰ ਵਧਣਾ ਸ਼ੁਰੂ ਕਰ ਦਿੱਤਾ। ਇੱਥੇ ਅਬਦਾਲੀ ਵੀ ਸਿੰਘ ਨੂੰ ਆਪਣੇ ਵੱਲ ਆਉਂਦਾ ਵੇਖ ਕੇ ਪੂਰੀ ਤਰ੍ਹਾਂ ਕੰਬ ਗਿਆ ਸੀ, ਕਿਉਂਕਿ ਅਬਦਾਲੀ ਨੇ ਚਾਹੇ ਕਿੰਨੀਆਂ ਵੀ ਲੜਾਈਆਂ ਲੜੀਆਂ ਹੋਣ, ਪਰ ਉਸ ਤੋਂ ਡਰ ਕੇ ਹਮੇਸ਼ਾ ਦੁਸ਼ਮਣ ਭੱਜੇ ਹੀ ਸੀ। ਇਹ ਪਹਿਲਾ ਦੁਸ਼ਮਣ ਵੇਖਿਆ ਅਬਦਾਲੀ ਨੇ ਜੋ ਉਸ ਦੇ ਵੱਲ ਇੰਨੀ ਤੇਜ਼ੀ ਨਾਲ ਆ ਰਿਹਾ ਸੀ। ਸਿੰਘ ਨੂੰ ਆਪਣੇ ਵੱਲ ਵਧਦਾ ਵੇਖ ਕੇ ਅਬਦਾਲੀ ਨੂੰ ਨਾਦਰ ਦੇ ਬੋਲ ਯਾਦ ਆਉਂਦੇ ਆ ਕਿ ਇਹਨਾਂ ਕਿਸੇ ਦੇ ਮਾਰੇ ਨਹੀਂ ਮਰਨਾ, ਤੇ ਇੱਥੇ ਅਬਦਾਲੀ ਨੂੰ ਆਪਣੇ ਸਾਰੇ ਕੀਤੇ ਹੋਏ ਗੁਨਾਹਾਂ ਦੀ ਯਾਦ ਆਉਂਦੀ ਹੈ। ਡਰਦਾ ਹੋਇਆ ਅਬਦਾਲੀ ਆਪਣੀ ਫੌਜਾਂ ਨੂੰ ਹੁਕਮ ਮਿਲਦਾ ਕਿ ਕਿਸੇ ਤਰੀਕੇ ਸਿੰਘ ਨੂੰ ਰੋਕੋ। ਸਿੰਘ ਨੇ ਘੋੜਸਵਾਰ ਅਬਦਾਲੀ ਦੀਆਂ ਫੌਜਾਂ ਕੋਲ ਆ ਕੇ ਘੋੜੇ ਨੂੰ ਛਾਲ ਮਰਾਈ ਤੇ ਉਹਨਾਂ ਘੋੜਸਵਾਰਾਂ ਦੀ ਉੱਤੇ ਹੋ ਕੇ ਘੋੜੇ ਦੀ ਛਾਲ ਸਿੱਧਾ ਅਬਦਾਲੀ ਵੱਲ ਨੂੰ ਮਾਰੀ। ਅਫਗਾਨ ਅਤੇ ਮੁਗਲ ਸਿਪਾਹੀਆਂ ਨੇ ਮਿਲ ਕੇ ਗੋਲੀਆਂ, ਤੀਰਾਂ, ਤਲਵਾਰਾਂ ਨਾਲ ਸਿੰਘ ਦੇ ਘੋੜੇ ਨੂੰ ਬੰਨ੍ਹ ਦਿੱਤਾ। ਸਿੰਘ ਦੇ ਘੋੜੇ ਨੂੰ ਜਿੱਥੇ ਨਾ ਰੋਕਿਆ ਜਾਂਦਾ ਤਾਂ ਘੋੜਾ ਸਿੱਧਾ ਜਾ ਕੇ ਅਬਦਾਲੀ ਤੇ ਡਿੱਗਦਾ। ਇੱਥੇ ਘੋੜੇ ਸਮੇਤ ਸਿੰਘ ਦਾ ਵੀ ਸਰੀਰ ਤਰ੍ਹਾਂ ਬੰਨ੍ਹਿਆ ਗਿਆ ਸੀ। ਇੱਥੇ ਸਿੰਘ ਨੇ ਆਪਣਾ ਬਚਨ ਪੂਰਾ ਕਰਦੇ ਹੋਏ ਇੱਕ ਕਟਾਰ ਅਬਦਾਲੀ ਵੱਲ ਨੂੰ ਵਗਾ ਕੇ ਮਾਰੀ। ਜੇ ਮੁਗਲ ਜਰਨੈਲ ਅੱਗੇ ਸਿਪਾਹੀ ਨੂੰ ਨਾ ਕਰਦਾ ਤਾਂ ਇਹ ਕਟਾਰ ਸਿੱਧੀ ਜਾ ਕੇ ਅਬਦਾਲੀ ਦੇ ਗਲ ਵਿੱਚ ਧੱਸ ਜਾਂਦੀ। ਮੂਹਰੇ ਆਉਣ ਕਰਕੇ ਕਟਾਰ ਸਿੱਧਾ ਜਾ ਕੇ ਸਿਪਾਹੀ ਦੇ ਗਲ ਵਿੱਚ ਧੱਸ ਗਈ ਤੇ ਛਿੱਟੇ ਅਬਦਾਲੀ ਦੇ ਮੂੰਹ ਤੇ ਪਏ। ਜਦੋਂ ਇਹ ਵਰਤਾਰਾ ਇੱਕ ਇਕੱਲੇ ਸਿੰਘ ਨੇ ਵਰਤਾਇਆ ਤਾਂ ਡਰਦਾ ਹੋਇਆ ਅਬਦਾਲੀ ਘੋੜੇ ਤੋਂ ਹੇਠਾਂ ਡਿੱਗ ਗਿਆ ਅਤੇ ਪਿਛਾਂਹ ਨੂੰ ਘੋੜੇ ਤੋਂ ਬਿਨਾਂ ਹੀ ਭੱਜਣ ਲੱਗ ਪਿਆ। ਅਬਦਾਲੀ ਨੂੰ ਭੱਜਦਿਆਂ ਵੇਖ ਮੁਗਲ ਅਤੇ ਅਫਗਾਨ ਫੌਜਾਂ ਵਿੱਚ ਵੀ ਭਾਜੜਾਂ ਪੈ ਗਈਆਂ। ਮਗਰੋਂ ਜਹਾਨ ਖਾਨ ਅਬਦਾਲੀ ਨੂੰ ਅੱਗੇ ਆ ਕੇ ਘੋੜਾ ਫੜਾਉਂਦਾ। ਐਨੇ ਨੂੰ Sardar chrat Singh ਜੀ ਆਖਦੇ ਆ ਕਿ ਅਬਦਾਲੀ ਨੂੰ ਭੱਜਣ ਨਹੀਂ ਦੇਣਾ, ਜਿੱਥੇ ਤੱਕ ਹੋ ਸਕੇ ਉਹਦਾ ਪਿੱਛਾ ਕਰਾਂਗੇ ਤੇ ਜਿੱਥੇ ਕਿਤੇ ਮੁਕਾਬਲਾ ਹੋਇਆ ਉੱਥੇ ਜਾ ਕੇ ਇਹਨੂੰ ਢਾਵਾਂਗੇ। ਭੱਜਦਾ ਹੋਇਆ ਅਬਦਾਲੀ ਪਹਿਲਾਂ ਲਾਹੌਰ ਪਹੁੰਚਦਾ ਤੇ ਇਸ ਤੋਂ ਬਾਅਦ ਅਟਕ ਦਰਿਆ ਵੱਲ ਨੂੰ ਵੱਧਦਾ ਗਾ। ਅੱਗੇ ਸਿੰਘਾਂ ਨੇ ਵੀ ਇਹਦਾ ਇਸੇ ਤਰੀਕੇ ਪਿੱਛਾ ਕੀਤਾ। ਸਭ ਤੋਂ ਪਹਿਲਾਂ Sardar chrat Singh ਜੀ ਨੇ ਫੌਜਾਂ ਦੀ ਅਗਵਾਈ ਕਰਦੇ ਹੋਏ ਲਾਹੌਰ ਵੱਲ ਨੂੰ ਕੂਚ ਕੀਤਾ ਤੇ ਲਾਹੌਰ ਜਾ ਕੇ ਪਤਾ ਲੱਗਿਆ ਕਿ ਅਬਦਾਲੀ ਅਟਕ ਵੱਲ ਨੂੰ ਲੰਘ ਗਿਆ। ਮਗਰੋਂ ਸਿੰਘਾਂ ਨੇ ਇਹਦਾ ਅਟਕ ਦਰਿਆ ਤੱਕ ਪਿੱਛਾ ਕੀਤਾ। ਇੱਥੇ ਭੱਜਦਾ ਹੋਇਆ ਅਬਦਾਲੀ Sardar chrat Singh ਤੇ Sardar jassa Singh Ahluwalia ਜੀ ਨੂੰ ਆਖਦਾ ਕਿ ਮੈਨੂੰ ਇਸ ਤਰ੍ਹਾਂ ਭੱਜਦਾ ਵੇਖ ਕੇ ਇਹ ਨਾ ਜਾਣੀਂ ਕਿ ਮੈਂ ਭੱਜ ਰਿਹਾਂਗਾ, ਮੇਰੇ ਪੁੱਤ ਪੋਤਰੇ ਵੀ ਤੁਹਾਡੇ ਨਾਲ ਬਦਲਾ ਲੈਂਦੇ ਰਹਿਣਗੇ। ਅੱਗੇ Sardar chrat Singh ਜੀ ਜਵਾਬ ਦਿੰਦੇ ਆ ਕਿ ਸਾਡੇ ਪੁੱਤ ਪੋਤਰੇ ਨੇ ਕਿਹੜਾ ਫਿਰ ਚੂੜੀਆਂ ਪਾ ਲੈਣੀਆਂ। ਅੱਗੇ ਇਸੇ Sardar chrat Singh ਦਾ ਪੋਤਰਾ ਮਹਾਰਾਜਾ ਰਣਜੀਤ ਸਿੰਘ ਸੰਮਣ ਬੁਰਜ ਦੇ ਬਾਹਰ ਖਲੋਤਾ ਅਬਦਾਲੀ ਦੇ ਪੋਤਰੇ ਨੂੰ ਵੰਗਾਰ ਕੇ ਆਖਦਾ, ਬਾਹਰ ਨਿਕਲ ਅਬਦਾਲੀ ਦੇ ਪੋਤਰਿਆ, ਤੈਨੂੰ Sardar chrat Singh ਦਾ ਪੋਤਰਾ ਵੰਗਾਰ ਰਿਹਾ। ਜੇਕਰ ਇਸ ਵੀਡੀਓ ਵਿੱਚੋਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਵੀ ਪ੍ਰਾਪਤ ਹੋਈ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ। ਇੱਥੇ ਤੱਕ ਅਸੀਂ ਜਾਣਿਆ ਕਿ ਕਿਵੇਂ ਸਿੱਖ ਮਿਸਲਾਂ ਦੇ ਸਰਦਾਰਾਂ ਨੇ ਇੱਕ ਹੋ ਕੇ ਭਾਰਤ ਵਰਸ਼ ਤੇ ਚੜ੍ਹ ਕੇ ਆਏ ਹਮਲਾਵਰ ਅਹਿਮਦ ਸ਼ਾਹ ਅਬਦਾਲੀ ਨੂੰ ਹਰਾਇਆ ਅਤੇ ਅੰਤ ਨੂੰ ਅਬਦਾਲੀ ਨੂੰ ਪੰਜਾਬ ਤੋਂ ਬਾਹਰ ਭਜਾ ਦਿੱਤਾ ਅਤੇ ਅੱਗੇ ਚੱਲ ਕੇ ਇਹਨਾਂ ਅਫਗਾਨ ਹਮਲਾਵਰਾਂ ਦਾ ਪੱਕੇ ਤੌਰ ਤੇ ਬੰਨ੍ਹ ਲਾਉਣ ਲਈ ਸ਼ੇਰੇ ਪੰਜਾਬ ਨੇ ਸਥਾਪਨਾ ਕੀਤੀ ਖਾਲਸਾਈ ਰਾਜ ਦੀ, ਜਿਸ ਵਿੱਚ ਸ਼ੇਰੇ ਪੰਜਾਬ ਦਾ ਸਹਿਯੋਗ ਕੀਤਾ ਇਹਨਾਂ ਸਾਰੇ ਜਰਨੈਲਾਂ ਨੇ, ਜਿਨ੍ਹਾਂ ਬਾਰੇ ਇੱਕ ਅਲੱਗ ਤੋਂ ਵੀਡੀਓ ਬਣਾਤੀ ਹੈ। ਤੁਸੀਂ ਇਸ ਬਟਨ ਤੇ ਕਲਿੱਕ ਕਰਕੇ ਇਸ ਵੀਡੀਓ ਨੂੰ ਵੇਖ ਸਕਦੇ ਹੋ ਤੇ ਉਸ ਵੀਡੀਓ ਤੇ ਜਾਣ ਤੋਂ ਪਹਿਲਾਂ ਇਸ ਵੀਡੀਓ ਨੂੰ ਲਾਈਕ ਕਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਉਸੇ ਵੀਡੀਓ ਵਿੱਚ।